ਪੰਜਾਬ ਦੀਆਂ ਮਹਿਲਾਵਾਂ ਦੇ ਲਈ ਵੱਡੀ ਖੁਸ਼ੀ ਦੀ ਖਬਰ ਸਾਹਮਣੇ ਆ ਰਹੀ ਹੈ। ਜੋ ਮਹਿਲਾਵਾਂ ਲਗਾਤਾਰ ਤਿੰਨ ਸਾਲ ਤੋਂ ਇੰਤਜ਼ਾਰ ਕਰ ਰਹੀਆਂ ਸੀ, ਤਾਂ ਉਹ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋਣ ਜਾ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਈ ਵਾਅਦੇ ਕੀਤੇ ਸੀ, ਤਾਂ ਉਹ ਵਾਅਦੇ ਪੂਰੇ ਹੋ ਚੁੱਕੇ, ਪਰ ਇੱਕ ਵਾਅਦਾ ਅਜਿਹਾ ਜਿਸ ਦਾ ਇੰਤਜ਼ਾਰ ਮਹਿਲਾਵਾਂ ਬੜੀ ਬੇਸਬਰੀ ਦੇ ਨਾਲ ਕਰ ਰਹੀਆਂ ਨੇ, ਉਹ ਵਾਅਦਾ ਆ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ। ਤੇ ਹੁਣ ਉਹ ਵਾਅਦਾ ਪੂਰਾ ਕਰਨ ਜਾ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਇਹ ਭਰੋਸਾ ਦੇ ਦਿੱਤਾ ਮਹਿਲਾਵਾਂ ਨੂੰ ਕਿ ਅਸੀਂ ਹੁਣ ਇੱਕ ਵਾਅਦਾ ਜੋ ਰਹਿ ਗਿਆ ਉਹ ਵੀ ਜਲਦ ਪੂਰਾ ਕਰਾਂਗੇ। ਤਾਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੀ ਗੱਲਬਾਤ ਸੁਣਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਉਹ ਵਾਅਦਾ ਤੇ ਕਦੋਂ ਤੱਕ ਉਹ ਵਾਅਦਾ ਪੂਰਾ ਕੀਤਾ।
ਹੁਣ ਇੱਕ ਵਾਅਦਾ ਸਾਡਾ ਰਹਿੰਦਾ, ਆਪਣੇ ਮੂੰਹੋਂ ਬੋਲ ਕੇ ਦੱਸਦੇ ਆਂ, ਇੱਕ ਵਾਅਦਾ ਰਹਿੰਦਾ ਕਿਹੜਾ? ਅਸੀਂ ਹਜ਼ਾਰ ਰੁਪਈਆ ਮਹੀਨੇ ਦਾ ਸਾਡੀਆਂ ਮਾਵਾਂ ਦੇ ਖਾਤੇ 'ਚ ਪਾਉਣਾ ਹੈ, ਭੈਣਾਂ ਦੇ ਖਾਤੇ 'ਚ ਪਾਉਣਾ ਹੈ। ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਔਰ ਤੁਹਾਨੂੰ ਖੁਸ਼ਖਬਰੀ ਦੱਸ ਕੇ ਜਾ ਰਹੇ ਹਾਂ ਕਿ ਆਉਣ ਵਾਲੀ ਇੱਕ ਅਪ੍ਰੈਲ ਤੋਂ ਤੁਹਾਡੇ ਖਾਤੇ 'ਚ ਹਜ਼ਾਰ ਰੁਪਈਆ ਨਹੀਂ, ਗਿਆਰਾਂ ਸੌ ਰੁਪਈਆ ਮਹੀਨੇ ਦਾ ਪਾਣਾ ਸਰਕਾਰ ਸ਼ੁਰੂ ਕਰੂਗੀ। ਗਿਆਰਾਂ ਸੌ ਰੁਪਈਆ ਮਹੀਨੇ ਦਾ ਇੱਕ ਅਪ੍ਰੈਲ ਤੋਂ। ਸੋ ਤੁਸੀਂ ਚਿੰਤਾ ਨਾ ਕਰਿਓ, ਟੈਨਸ਼ਨ ਨਾ ਲਿਓ, ਸਰਕਾਰ ਤੁਹਾਡੀ ਹੈ। ਪਹਿਲੀ ਵਾਰ ਤਾਂ ਸਰਕਾਰ ਆਈ ਹੈ ਜਿਹੜੀ ਗਰੀਬਾਂ ਦੀ ਸਰਕਾਰ ਹੈ। ਪਹਿਲੀ ਵਾਰ ਤਾਂ ਸਰਕਾਰ ਆਈ ਹੈ ਜਿਹੜੀ ਮਿਡਲ ਕਲਾਸ ਦੀ, ਮੱਧ ਵਰਗੀਆਂ ਦੀ ਸਰਕਾਰ ਹੈ। ਨਹੀਂ ਤਾਂ ਹੁਣ ਤੱਕ ਵੱਡੇ ਵੱਡੇ ਫਾਈਵ ਸਟਾਰ ਹੋਟਲ ਵਾਲਿਆਂ ਦੀ ਸਰਕਾਰਾਂ ਸੀਗੀਆਂ। ਨਹੀਂ ਤਾਂ ਹੁਣ ਤੱਕ ਸੁਖਨਾ ਝੀਲ ਤੇ ਜਾ ਕੇ ਸੈਰ ਕਰਨ ਵਾਲਿਆਂ ਦੀਆਂ ਸਰਕਾਰਾਂ ਸੀਗੀਆਂ। ਇਹ ਪਹਿਲੀ ਸਰਕਾਰ ਹੈ ਜਿਹਨੇ ਗਰੀਬ ਦੇ ਚੁੱਲ੍ਹੇ ਦਾ ਦਰਦ ਸਮਝਿਆ। ਇਹ ਪਹਿਲੀ ਸਰਕਾਰ ਹੈ ਜਿਹਨੇ ਮੱਧ ਵਰਗੀ ਦੇ ਚੁੱਲ੍ਹੇ ਦਾ ਦਰਦ ਸਮਝਿਆ ਕਿ ਤਕਲੀਫ ਕੀ ਹੈ ਮੱਧ ਵਰਗੀ ਪਰਿਵਾਰਾਂ ਦੀ। ਸੋ ਇਹ ਡਿਵੈਲਪਮੈਂਟ ਹੈ, ਡਿਵੈਲਪਮੈਂਟ ਏਦਾਂ ਹੀ ਜਾਰੀ ਰਹੂਗੀ। ਚੰਗੇ ਬੰਦੇ ਹਰੇਕ ਪਾਰਟੀ 'ਚ ਹੁੰਦੇ ਨੇ, ਮਾੜੇ ਬੰਦੇ ਵੀ ਹੁੰਦੇ ਨੇ। ਸੋ ਜਿਹੜੇ ਚੰਗੇ ਬੰਦੇ ਕਿਸੇ ਵੀ ਜਗ੍ਹਾ ਤੇ ਨੇ, ਮੈਂ ਤਾਂ ਉਹਨਾਂ ਨੂੰ ਕਹਿਣਾ ਸਾਡੇ ਕੰਨੀਓ ਆ ਜਾਓ, ਰਲ ਮਿਲ ਕੇ ਆਪਾਂ ਤਰੱਕੀ ਕਰੀਏ, ਆਪਣੇ ਸ਼ਹਿਰ ਦੀ, ਵਧੀਆ ਬਣਾਈਏ ਸ਼ਹਿਰ ਨੂੰ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ, ਛੱਡੋ ਪਰੇ, ਬਥੇਰਾ ਉਹਨਾਂ ਦਾ ਸਾਥ ਦੇ ਲਿਆ ਸ਼ਰਾਬ ਫੈਕਟਰੀ ਵਾਲਿਆਂ ਦਾ, ਬਥੇਰਾ ਜਾਲੀ ਸ਼ਰਾਬ ਫੈਕਟਰੀ ਵਾਲਿਆਂ ਦਾ ਸਾਥ ਦੇ ਲਿਆ। ਜਦੋਂ ਵੋਟਾਂ ਸੀ ਨਾ, ਇਹ ਸ਼ਰਾਬ ਵੰਡਦੇ ਫਿਰਦੇ ਸੀ ਹੱਥ ਪੰਜੇ ਵਾਲੇ। ਮੈਨੂੰ ਬੰਦੇ ਕਹਿੰਦੇ ਜੀ ਉੱਥੇ ਸ਼ਰਾਬ ਵੇਚਦੇ ਨੇ, ਉੱਥੇ ਐਂ ਕਰਦੇ ਨੇ, ਇੱਥੇ ਐਂ ਕਰਦੇ ਨੇ। ਉਹ ਮੈਂ ਕਿਹਾ ਇਹਨਾਂ ਵਾਲੀ ਨਾ ਪੀਓ। ਕਹਿੰਦੇ ਕਿਉਂ? ਮੈਂ ਕਿਹਾ ਬੋਤਲਾਂ ਹੀ ਰਾਇਲ ਸਟੈਗ ਦੀਆਂ, ਵਿੱਚ ਭਰੀ ਤਾਂ ਬਾਹੋ ਮਾਜਰਾ ਬ੍ਰਾਂਡ ਹੈ। ਕਹਿੰਦੇ ਫੇਰ? ਮੈਂ ਕਿਹਾ ਤੁਹਾਡੇ ਗੁਰਦੇ ਉਡਾ ਦੇਣਗੇ ਇਹ ਪਿਓ ਦੇ ਪੁੱਤ। ਹੱਥ ਮਿਲਾ ਕੇ ਤਾਂ ਉਂਗਲੀਆਂ ਗਿਣਨੀਆਂ ਪੈਂਦੀਆਂ ਪੂਰੀਆਂ ਕਿ ਇੱਕ ਅੱਧੀ ਨਾਲੇ ਲੈ ਗਏ।
ਦੇਖੋ ਤੁਸੀਂ, ਸੋ ਬਚੋ। ਮੈਂ ਤਾਂ ਇਹ ਕਹਿਣਾ, ਅੱਜ ਭਗਵੰਤ ਸਿੰਘ ਮਾਨ ਤੇ ਕੋਈ ਉਂਗਲੀ ਚੱਕ ਕੇ ਕਹਿ ਦੇਵੇ ਵੀ ਦਾਗ ਹੈ ਰਿਸ਼ਵਤ ਦਾ। ਅੱਜ ਤੁਹਾਡਾ ਲੀਡਰ ਉਰੇ ਖੜਾ, ਕੋਈ ਉਂਗਲੀ ਚੱਕ ਕੇ ਕਹਿ ਦੇਵੇ ਦਾਗ ਹੈ ਕੋਈ ਰਿਸ਼ਵਤ ਦਾ, ਕੋਈ ਕਹਿ ਦੇਵੇ ਕਿਸੇ ਠੇਕੇ 'ਚ ਹਿੱਸਾ ਹੈ। ਤੇ ਉਰੇ ਅੱਜ ਵੀ ਠੇਕੇ ਸਾਰੇ ਕਾਂਗਰਸੀਆਂ ਦੇ। ਕਮਾਲ ਤਾਂ ਇਸ ਗੱਲ ਦੀ ਹੈ, ਠੇਕੇਦਾਰ ਬਣ ਗਏ ਜੀ ਸ਼ਰਾਬ ਦੇ। ਹੱਦ ਤੇ ਇਸ ਗੱਲ ਦੀ ਹੈ। ਮੈਂ ਤਾਂ ਹੈਰਾਨ ਹੈ ਜੀ, ਕਮਾਲ ਦੀ ਗੱਲ ਹੈ। ਰਾਜਾ ਜਦੋਂ ਵਪਾਰੀ ਬਣ ਜਾਵੇ ਨਾ, ਜਦੋਂ ਰਾਜੇ ਹੀ ਵਪਾਰ ਕਰਨ ਲੱਗ ਜਾਵੇ, ਫਿਰ ਜਨਤਾ ਭਿਖਾਰੀ ਬਣ ਜਾਂਦੀ ਹੈ। ਜਨਤਾ ਉਹ ਤਾਂ ਰਾਜੇ ਹੀ ਵਪਾਰ ਕਰਨ ਲੱਗ ਗਏ। ਜਿਨ੍ਹਾਂ ਨੂੰ ਅਸੀਂ ਚੁਣਿਆ ਸੀ ਵੋਟਾਂ ਪਾ ਕੇ, ਉੱਨੀ ਨਜਾਇਜ਼ ਕਲੋਨੀਆਂ ਜਿਹੜੀਆਂ ਅਨਅਪਰੂਵਡ, ਉੱਨੀ ਨਜਾਇਜ਼ ਕਲੋਨੀਆਂ ਕਾਂਗਰਸ ਦੇ ਰਾਜ ਚ ਕੱਟੀਆਂ ਗਈਆਂ ਆ। ਸਾਡੇ ਰਾਜ ਚ ਦੋ ਕੱਟਣ ਲੱਗੇ ਸੀ, ਮੈਂ ਉਹਨਾਂ ਦੇ ਵੀ ਜਾ ਕੇ ਸੀਵਰੇਜ ਪਟਾਤੇ। ਮੈਂ ਕਿਹਾ ਪੱਟੋ ਇਹਨਾਂ ਨੂੰ ਜੇਸੀਬੀ ਲੈ ਕੇ। ਕਿਉਂ ਜੀ, ਪਟਾਏ ਆ ਕਿ ਨਹੀਂ, ਦੱਸੋ ਫਿਰ। ਉਹ ਵੀ ਪਟਾਤੇ ਮੈਂ ਜੇਸੀਬੀ ਭੇਜ ਕੇ। ਮੈਂ ਕਿਹਾ ਕਿਸੇ ਨਾਲ ਧੋਖਾ ਨਹੀਂ ਕਰਨ ਦੇਣਾ, ਲੋਕਾਂ ਦਾ ਇੱਕ ਇੱਕ ਰੁਪਈਆ ਆ। ਕੌਣ ਹੈ ਯਾਰ? ਮੈਂ ਕਿਹਾ ਮੈਂ ਕਿਹਾ ਲੋਕਾਂ ਦੇ ਖੂਨ ਪਸੀਨੇ ਦਾ ਇੱਕ ਇੱਕ ਰੁਪਈਆ, ਇੱਕ ਇੱਕ ਰੁਪਈਆ, ਇੱਕ ਇੱਕ ਰੁਪਈਆ। ਲੈ ਦੇਖੋ,
ਉਹਨਾਂ ਨੇ ਪਹਿਲਾਂ ਜਗਾਉਣਾ ਸੀ, ਆ ਜਾਓ ਕੂੜਾ ਲੈ ਕੇ।
ਨਾ ਨਾ ਕੋਈ ਨਹੀਂ, ਕੋਈ ਨਹੀਂ,
ਇਹ ਤੁਸੀਂ ਵਜਵਾਇਆ ਜੀ,
ਹਾਂ, ਤੇ
ਤੁਸੀਂ ਵਜਵਾਇਆ ਨੇ।
ਵਧੀਆ ਵਧੀਆ
ਨਹੀਂ ਤੇ ਨਹੀਂ ਮਿਲਿਆ, ਫਿਰ ਘਰ ਪਤਾ ਰਹਿ ਜਾਂਦਾ।
ਇਹ ਤੁਹਾਡਾ ਮੰਤਰੀ ਦਾ ਤੁਹਾਡਾ ਕੰਮ ਹੈ ਇਹ।
ਛਾਇਆ ਪਿਆ ਹੈ ਨਾ।
ਹਾਂ, ਵਧੀਆ ਕੀਤਾ ਹੈ ਜੀ,
ਸੋ
ਇਹ ਉਪਰਾਲਾ ਵੀ ਤੁਹਾਡਾ ਹੀ ਹੈ ਜੀ, ਹੋਟਲ ਵਾਲਾ ਵੀ ਆ।
ਹਾਂ, ਉਪਰਾਲਾ ਆਪਣਾ ਹੀ ਹੈ, ਤਾਂ ਹੀ ਤਾਂ ਮੈਂ ਹੱਸ ਰਿਹਾ।
ਬਹੁਤ ਵਧੀਆ ਹੈ।
ਚਲੋ ਖੈਰ।
ਤਾਂ ਤੁਸੀਂ ਸੁਣਿਆ, ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਕੀਤੀ ਗਈ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਨਾਲ ਹੀ ਜੋ ਪ੍ਰਵਾਸੀ ਨੇ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਜਿਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਆ, ਉਸ ਤੋਂ ਬਾਅਦ ਦਿਨ ਬ ਦਿਨ ਪੰਜਾਬੀ ਨੌਜਵਾਨਾਂ ਦੇ ਨਾਲ ਕੁੱਟਮਾਰ ਦੀਆਂ ਘਟਨਾਵਾਂ, ਪ੍ਰਵਾਸੀਆਂ ਦੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਕੁੱਟਮਾਰ, ਉਸ ਦੀਆਂ ਘਟਨਾਵਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਆਖਿਰ ਕਦੋਂ ਤੱਕ ਪ੍ਰਵਾਸੀ ਪੰਜਾਬੀਆਂ ਦੇ ਉੱਤੇ ਭਾਰੀ ਪੈਂਦੇ ਰਹਿਣਗੇ? ਆਖਿਰ ਕਦੋਂ ਤੱਕ ਪੰਜਾਬ ਰੰਗਲਾ ਪੰਜਾਬ